ਵੇਖੀਂ ਕਿਤੇ ਗੁਆ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਵੇ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਵੇ। ਵੇਖੀਂ ਕਿਤੇ ਗੁਆ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ, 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 ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜੀ ਡਿੱਗ ਪਈ, ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਚੁੱਕ ਕੇ ਸੀਨੇ ਲਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋ ਸਕਦਾ। ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋ ਸਕਦਾ। ਇਸ ਦੀ ਪੀੜ ਤਾਂ ਓਹੀਓ ਜਾਣੇ ਜਿਹੜਾ ਇਸ ਨੂੰ ਖੋਵੇਗਾ। ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋਵੇ। ਇਸ ਦੀ ਪੀੜ ਤਾਂ ਓਹੀਓ ਜਾਣੇ ਜਿਹੜਾ ਇਸ ਨੂੰ ਖੋਵੇਗਾ। ਪੁੱਛ ਕਦੇ ਉਹਨਾਂ ਤੋਂ ਜਾ ਕੇ, ਪੁੱਛ ਕਦੇ ਉਹਨਾਂ ਤੋਂ ਜਾ ਕੇ ਜੋ ਇਹ ਦਰਦ ਹੰਢਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਬਾਪ ਦੀ ਸੂਰਤ ਵਿੱਚੋਂ ਰੱਬ ਨਜ਼ਰ ਮੈਨੂੰ ਆਵੇ। ਮਾਂ ਬਾਪ ਦੀ ਸੂਰਤ ਵਿੱਚੋਂ ਰੱਬ ਨਜ਼ਰ ਮੈਨੂੰ ਆਵੇ। ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ ਚੰਦੀਏ ਸੋਚੀ ਜਾਵੇ।
ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਚੰਦੀਏ ਸੋਚੀ ਜਾਵੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਪਰ ਨਾ ਕਦੇ ਜਤਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਵੇਖੀ ਕਿਤੇ ਗੁਆ ਨਾ ਬੈਠੀ ਸਿਰ ਤੋਂ ਠੰਡੀਆਂ ਛਾਵਾਂ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ, ਜਿੰਨਾ ਚਿਰ ਮਾਪੇ ਜਿਉਂਦੇ, ਜਿੰਨਾ ਚਿਰ ਮਾਪੇ ਜਿਉਂਦੇ ਨੇ। ਵਾਹਿਗੁਰੂ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਵੇਖੀ ਕਿਤੇ ਗਵਾ ਨਾ ਬੈਠੀ, ਵੇਖੀ ਸੰਗਤੇ ਆਪਣੇ ਮਾਂ-ਬਾਪ ਨੂੰ ਕਿਤੇ ਕਬੋਲ ਨਾ ਬੋਲੋ, ਆਪਣੇ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ। ਇਹੀ ਸਾਡੀ ਸਰਦਾਰ ਗੁਰਦੇਵ ਸਿੰਘ ਜੀ ਗਿੱਲ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਹੋਏਗੀ।